ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਜੰਡ ਵਾਲਾ ਖਰਤਾ ਬਾਈ ਕੁਲਦੀਪ ਕੋਲੇ ਸੱਜਣੋਂ ਪਹੁੰਚੇ ਆ। ਜ਼ਿਲ੍ਹਾ ਤੇ ਤਹਿਸੀਲ ਦੋਸਤੋ ਇਹਨੂੰ ਫਾਜ਼ਿਲਕਾ ਹੀ ਪੈ ਜਾਂਦਾ ਦੋਸਤੋ। ਫਾਜ਼ਿਲਕਾ ਤੋਂ ਦੋਸਤੋ 3 ਤੋਂ 4 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਤੇ ਬਾਈ ਦਾ ਦੋਸਤੋ ਵਪਾਰ ਦਾ ਹੀ ਕੰਮ ਆ। ਅੱਜ ਦੋਸਤੋ ਦੋ ਗੱਭਣਾ ਵਹਿੜਾਂ ਵਿਕਾਊ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਠੀਕ ਹੈ ਜੀ, ਵਧੀਆ।
ਠੀਕ ਆ। ਇੱਕ ਵਾਰੀ ਨਾਂ ਦੱਸਿਓ ਬਾਈ ਆਪਣਾ।
ਨਾਂ ਕੁਲਦੀਪ ਸਿੰਘ।
ਕੁਲਦੀਪ ਸਿੰਘ। ਨੰਬਰ ਵੀ ਦੱਸੋ ਬਾਈ ਕੁਲਦੀਪ।
ਨੰਬਰ 9465557462।
ਠੀਕ ਆ। ਅੱਜ ਦੋ ਵਹਿੜਾਂ ਬਾਈ?
ਹਾਂਜੀ।
ਠੀਕ ਆ। ਤੇ ਆ ਸਾਹਮਣੇ ਬਾਈ HF ਵਹਿੜ ਦੀ ਗੱਲ ਕਰੀਏ, ਕਿੰਨਵਾਂ ਸੂਆ ਸੂੰਦੀ ਆ?
ਸੂਆ ਵੀਰੇ ਮਾਲਕਾਂ ਨੇ ਤੀਜਾ ਦੱਸੀ ਆਪਾਂ ਨੂੰ ਤਾਂ।
ਤੀਜਾ ਦੱਸੀ ਆ, ਠੀਕ ਆ।
ਹਾਂਜੀ।
ਤੇ ਕੋਈ ਦੁੱਧ ਰਿਕਾਰਡ ਬਈ ਇਹਦਾ?
ਦੁੱਧ 20 ਕਿਲੋ ਕਹਿੰਦੇ ਸੀਗੇ ਉਹ, ਚੋਂਦੇ ਰਹੇ ਅਸੀਂ, ਹਾਂ।
20 ਕਿਲੋ ਦੂਜੇ ਸੂਏ ਕੱਢਿਆ?
ਦੂਜੇ ਸੂਏ ਕੱਢਿਆਂ ਦੇ।
ਠੀਕ ਆ। ਤੇ ਕਿੰਨੇ ਕੁ ਦਿਨ ਲੈ ਜੂਗੀ ਬਾਈ?
ਦਿਨ ਤਾਂ ਇਹ ਦੋ ਲੈ ਜੇ, ਚਾਰ ਲੈ ਜੇ, ਬਸ ਇੰਨੀ ਕੀ ਗੇੜ।
ਅੱਛਾ, 2-4 ਦਿਨ ਹੀ ਲੈਂਦੀ ਆ।
ਸੂ ਪਏ ਤਾਂ ਸਵੇਰੇ ਸੂ ਪਏ ਤਾਂ ਮਹਾਰਾਜ ਦੇ ਵੱਸ ਆ।
ਠੀਕ। ਕੋਈ ਸੀਮਨ ਵਗੈਰਾ ਦਾ ਬਈ ਪਤਾ ਹੈ?
ਨਹੀਂ, ਇਹਦਾ ਨਹੀਂ ਪਤਾ ਗਾ, ਐਂ ਗਲਤ ਨਹੀਂ ਕਹਿੰਦੇ ਕਿ।
ਅੱਛਾ, ਠੀਕ ਆ। ਲਓ ਵੀ ਸੱਜਣੋ, ਬਾਈ ਆ ਸੀਮਨ ਦਾ ਆਪਾਂ ਨੂੰ ਪਤਾ ਨਹੀਂ ਤੇ
ਉਹਦਾ ਦੂਜੀ ਦਾ ਸਾਰਾ ਪ੍ਰੂਫ ਪਿਆ, ਆਪਾਂ ਫਾਰਮ ਚੋਂ ਲਈ ਉਹਦਾ ਸਾਰਾ।
ਅੱਛਾ ਦੂਜੀ ਦਾ ਹੈਗਾ ਸਾਰਾ।
ਹਾਂ, ਉਹ ਵੀਡੀਓ ਬਣਾਈ ਬੰਦੇ ਦੀ ਆਪਾਂ,
ਠੀਕ ਠੀਕ ਆ। ਲਓ ਵੀ ਸੱਜਣੋ, ਆਹ ਸਾਹਮਣੇ ਵਹਿੜ ਖੜੀ ਹੈ, ਇਹਦਾ ਸਾਰਾ ਬਾਈ ਕੋਲੇ ਪ੍ਰੂਫ ਹੈਗਾ, ਬਾਇਓ ਡਾਟਾ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਲੈ ਲਾਂਗੇ।
ਇਹ ਘਰੋਂ ਲਈ ਹੈ ਕਿਸੇ ਦਾ।
ਤੇ ਇਹ ਦੋਸਤੋ ਤੁਹਾਨੂੰ ਵਿਖਾ ਦਿੰਨੇ, ਇਹਦਾ ਥਣ ਹਵਾਨਾ ਵਿਖਾ ਦਿੰਨੇ ਆ। ਸੋਹਣੇ ਕੱਦ ਕਾਠ ਵਾਲੀ ਆ ਦੋਸਤੋ। ਹਵਾਨੇ ਦੀ ਤਿਆਰੀ ਦੋਸਤੋ ਬਹੁਤ ਸੋਹਣੀ ਆ, ਵੇਖ ਸਕਦੇ ਆ।
ਵੇਖ ਖੋਲ
ਹਵਾਨੇ ਉੱਤੇ ਨਾੜਾਂ ਵੇਖ ਸਕਦੇ ਆ ਦੋਸਤੋ। 2 ਤੋਂ 4 ਦਿਨ ਦੋਸਤੋ ਇਹਦੇ ਸੂਣ ਦੇ ਵਿੱਚ ਬਾਕੀ ਆ। ਬਾਕੀ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਿਹੜੀ ਦੋਸਤੋ ਉਸ ਤੋਂ ਪਤਾ ਲੱਗ ਜਾਣਾ। ਇੱਕ ਦੋ ਦਿਨ ਇਹਨੇ ਦੋਸਤੋ ਲੈ ਜਾਣੇ, ਵੇਖ ਸਕਦੇ ਆ। ਸਾਫ ਸੁਥਰਾ ਹਵਾਨਾ ਦੋਸਤੋ, ਹਵਾਨੇ ਉੱਤੇ ਨਾੜਾਂ ਵੇਖ ਸਕਦੇ ਆ ਮਗਰਲੇ ਪਾਸੇ ਵੀ, ਤੇ ਥਣਾਂ ਦਾ ਸਾਈਜ਼ ਵੀ ਦੋਸਤੋ ਸੋਹਣਾ। ਦੋਵੇਂ ਪਾਸਿਆਂ ਤੋਂ ਦੋਸਤੋ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਤੁਹਾਨੂੰ ਕਰਵਾ ਦਿੰਨੇ ਆ। ਬਹੁਤ ਸੋਹਣੀਆਂ ਨਾੜਾਂ ਉੱਠੀਆਂ ਹੋਈਆਂ ਹਵਾਨੇ ਤੇ, ਮਿਲਕ ਵੇਨ ਇੱਧਰ ਵੀ ਵੇਖ ਸਕਦੇ ਆ ਚੰਗੀ ਆ ਹੈ।
ਠੰਡੀ ਠੁੰਡੀ ਬੜੀ ਆ, ਠੰਡੀ ਠੁੰਡੀ ਬੜੀ ਆ।
ਬਾਕੀ ਦੋਸਤੋ ਬਾਈਆਂ ਦਾ ਠੰਡੀ ਬਹੁਤ ਆ, ਵੇਖ ਸਕਦੇ ਆ। ਜਿਹੜਾ ਕੋਈ ਵੀਰ ਦੋਸਤੋ ਘਰੇ ਰੱਖਣ ਨੂੰ ਲੈਂਦਾ ਤੇ ਬਿਲਕੁਲ ਠੰਡੀ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਵੇਲ ਵੂਲ ਚੰਗੀ ਆ ਦੋਸਤੋ, ਕੱਦ ਕਾਠ ਸੋਹਣਾ, ਵੇਖ ਸਕਦੇ ਆ ਦੋਸਤੋ ਹਵਾਨੇ ਦੀ ਤਿਆਰੀ। ਬਹੁਤ ਸੋਹਣਾ ਹਵਾਨਾ ਬਣਾਇਆ ਹੋਇਆ ਦੋਸਤੋ। ਬਾਕੀ ਦੋਸਤੋ ਇੱਕ ਦੋ ਦਿਨ ਨਾਲ ਜਾਂਦੀ ਹੈ ਤਾਂ ਹਵਾਨੇ ਦੀ ਤਿਆਰੀ ਦੋਸਤੋ ਹੋਰ ਵੀ ਸੋਹਣੀ ਬਣਾ ਜਾਣੀ ਇਹਨੇ। ਬੰਨ ਦੇ ਬਈ ਕੋਈ ਨੀ। ਬਾਕੀ ਮੂੰਹ ਮੱਥੇ ਨਹੀਂ ਨਿਗਾਹ ਮਾਰ ਲਓ ਦੋਸਤੋ।
ਕੀ ਮੁੱਲ ਕਰਾਂਗੇ ਬਾਈ ਇਹਦਾ?
ਇਹਦਾ ਮੁੱਲ ਕਰਾਂਗੇ 52,000 ਰੁਪਈਆ।
52,000। ਮਾਨਤਾਨ ਹੋ ਜੂ ਬਾਈ?
ਤੇ ਮਾਨ ਤਾਂ ਨਹੀਂ ਹੋਊਗਾ, ਕਿਤੇ ਇਹ ਨਾ ਹੋਵੇ ਵੀ 40 42 ਵਾਲਾ ਫੋਨ ਲਾਈ ਜਾਵੇ ਮੈਂ, ਕਿਉਂ ਕਈ ਵਿਹਲੇ ਬੰਦੇ ਹੁੰਦੇ ਆ, ਉਹ 25 30 ਵਾਲੇ ਫੋਨ ਦੱਬੀ ਆਉਂਦੇ ਆ ਮੁੜ ਕੇ।
ਠੀਕ ਆ। ਲਓ ਵੀ ਸੱਜਣੋ, ਠੀਕ ਆ, 52,000 ਰੁਪਏ ਰੇਟ ਆ ਤੇ ਮਾਨਤਾਨ ਦੋਸਤੋ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ।
ਹਾਂ, ਆਏ ਬੰਦੇ ਦਾ ਜ਼ਰੂਰ ਕਰਾਂਗੇ।
ਠੀਕ ਆ, ਥੋੜਾ ਘਣਾ ਮਾਨਤਾਨ ਹੋ ਜੂ ਬਾਈਆਂ ਦਾ, ਬਾਹਲਾ ਨਹੀਂ ਫਰਕ ਪੈਣਾ। ਤੇ ਸੋਹਣੇ ਦੋਸਤੋ ਢਾਂਚੇ ਦੇ ਵਿੱਚ ਆ, ਸੋਹਣੀ ਤਿਆਰੀ ਆ ਦੋਸਤੋ। ਇਸ ਤੋਂ ਅੱਗੇ ਦੋਸਤੋ 2 ਨੰਬਰ ਵੈੜ ਦੀ ਆਪਾਂ ਜਾਣਕਾਰੀ ਬਾਈ ਤੋਂ ਲੈਨੇ ਆ। ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੋ ਦੰਦ ਆ।
ਮੂੰਹੋਂ ਦੋ ਦੰਦ ਆ।
ਹਾਂ, ਦੰਦ ਵੀ ਵਿਖਾ ਸਕਦੇ ਆ ਆਪਾਂ।
ਠੀਕ ਆ,
ਤੇ ਪਹਿਲਾ ਸੂਆ, ਫਾਰਮ ਚੋਂ ਲਈ ਆਪਾਂ, ਤੇ ਉਹਨਾਂ ਨੇ
ਪਹਿਲਾ ਸੂਆ ਸੂੰਦੀ ਆ, ਫਾਰਮ ਚੋਂ ਲਈ ਆ ਦੋਸਤੋ। ਬਾਈ ਕੋਲੇ ਪ੍ਰੋਪਰ ਵੀਡੀਓ ਬਣੀ ਹੋਈ ਆ, ਜਿਹੜੇ ਵੀਰ ਨੇ ਤਸੱਲੀ ਕਰਨੀ ਆ ਦੋਸਤੋ ਉਹ ਤੁਸੀਂ WhatsApp ਰਾਹੀਂ ਬਾਈ ਤੋਂ ਮੰਗਵਾ ਸਕਦੇ ਆ।
ਸਾਰੀ ਵੀਡੀਓ ਪਈ ਆਪਾਂ ਬਣਾਈ ਉਹਦੀ ਮਾਲਕ ਦੀ, ਟੀਕੇ ਲੱਗੇ ਦੀ ਵੀ, ਇਹਦੀ ਮਾਂ ਦਾ ਰਿਕਾਰਡ ਵੀ ਪੁੱਛਿਆ ਉਹਨੂੰ ਆਪਾਂ।
ਠੀਕ ਆ,
ਗਾਂ ਹੁਣ ਇਹਦਾ ਤਾਂ ਇਹਨੂੰ ਪਤਾ ਕੀ ਕਰੂਗੀ, ਪਰ ਜਿਹੜੀ ਗੱਲ ਮਾਲਕ ਨੇ ਦੱਸੀ ਆਪਾਂ ਵੀਡੀਓ ਬਣਾਈ ਆ ਉਹਦੀ ਸਾਰੀ।
ਠੀਕ ਆ ਬਾਈ, ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਆਪਣੇ ਕੋਲੇ ਵੀਡੀਓ ਹੈਗੀ ਆ।
ਪਹਿਲਾ ਸੂਆ, ਠੰਡੀ ਠੁੰਡੀ ਇਹ ਵੀ ਬੜੀ ਆ, ਜਿਵੇਂ ਮਰਜ਼ੀ ਹੱਥ ਫੇਰੀ ਜਾਓ।
ਲਓ ਵੀ ਸੱਜਣੋ, ਬਾਕੀ ਸੀਲ ਠੰਡੀ ਦੀ ਦੋਸਤੋ ਗੱਲ ਕਰੀਏ, ਸੀਲ ਠੰਡੀ ਦੋਸਤੋ ਇਹ ਵੀ ਬਹੁਤ ਆ, ਸਾਫ ਸੁਥਰਾ ਹਵਾਨਾ ਦੋਸਤੋ ਵੇਖ ਸਕਦੇ ਆ। ਕਿੰਨੇ ਦਿਨ ਲੈ ਜੂਗੀ ਬਾਈ ਇਹ?
15 ਦਿਨ ਤਾਂ ਲੈ ਜਾਊਗੀ ਵੀਰੇ ਆਰਾਮ ਨਾਲ ਹੀ।
ਹਜੇ 15 ਦਿਨ ਲੈ ਜੂਗੀ।
ਹਾਂ, ਖੁੱਲੇ।
ਠੀਕ ਆ। ਵੈਸੇ ਮਦਰ ਰਿਕਾਰਡ ਕੀ ਦੱਸਿਆ ਬਾਈ ਇਹਦਾ?
ਉਹ ਤਾਂ 40 ਲੀਟਰਾਂ ਦੇ ਸੀਗੇ, 40 ਲੀਟਰ ਕਿਹਾ ਉਹਨਾਂ ਨੇ।
ਉਹ 40 ਲੀਟਰ। ਠੀਕ ਆ। ਲਓ ਵੀ ਸੱਜਣੋ,
ਸੀਮਨ ਉਹਨਾਂ ਨੇ ਸਾਰਾ ਕੁਝ, ਮੈਂ ਤਾਂ ਭਰਾਵਾ ਅਨਪੜ੍ਹ ਆ, ਸਾਰਾ ਕੁਝ ਵਿੱਚ ਦੱਸਿਆ ਉਹਨੇ ਵੀ ਇਹ ਫਲਾਨਾ ਸੀਮਨ ਲੱਗਿਆ, ਆਪ ਦੀ ਆਪ ਕਿਹੜੇ ਦੀ ਆ, ਉਹ ਵੀ ਦੱਸਿਆ ਉਹਨੇ ਟੋਟਲ ਸਾਰਾ ਕੁਝ।
ਹਾਂ ਅੱਛਾ, ਠੀਕ ਆ, ਠੀਕ ਹੈ। ਵੈਸੇ ਤੁਹਾਡੇ ਯਾਦ ਨਹੀਂ।
ਨਹੀਂ, ਐਵੇਂ ਗਲਤ ਨਹੀਂ,
ਲਓ ਵੀ ਸੱਜਣੋ, ਜਿਸ ਕਿਸੇ ਵੀਰ ਨੇ ਤਸੱਲੀ ਕਰਨੀ ਹੈ ਬਾਈ ਕੋਲੇ ਪ੍ਰੋਪਰ ਵੀਡੀਓ ਬਣੀ ਹੈਗੀ ਆ ਆਪਦੀ ਹਾਂ ਸਹੀ ਗੱਲ ਆ।
ਵੀਡੀਓ ਪਈ ਆਪਣੇ ਕੋਲੇ ਸਾਰੀ, ਤੁਹਾਨੂੰ ਦਿਖਾਈ ਹੈ ਵੀਡੀਓ ਤਾਂ ਅੱਗੇ।
WhatsApp ਰਾਹੀਂ ਤੋਂ ਦੋਸਤੋ ਤੁਸੀਂ ਆਪਦੀ ਵੀਡੀਓ ਮੰਗਵਾ ਕੇ ਬਾਈ ਤੋਂ ਤਸੱਲੀ ਕਰ ਸਕਦੇ ਆ। ਜਿਹੜੀ ਚੀਜ਼ ਹੈਗੀ ਆ ਦੋਸਤੋ ਉਹ ਤੁਹਾਨੂੰ ਮੈਂ ਵਿਖਾ ਦਿੰਨਾ, ਮੂੰਹ ਮੱਥਾ ਦੋਸਤੋ ਵਿਖਾ ਦਿੰਨੇ ਆ।
ਆ ਦੰਦ ਵਿਖਾ ਦਿੰਨੇ ਆ ਬਸ।
ਦੋਸਤੋ ਹੋ ਸਕਦਾ ਵੀ ਤੁਹਾਨੂੰ ਦਿਸ ਗਏ ਹੋਣ। ਬਾਕੀ ਦੋਸਤੋ ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣਾ। ਮੂੰਹ ਮੱਥਾ ਦੋਸਤੋ ਵੇਖ ਸਕਦੇ ਆ, ਸੋਹਣੀ ਵਹਿੜ ਆ ਦੋਸਤੋ, ਸੋਹਣਾ ਕੱਦ ਕਾਠ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਵੇਲ ਵੂਲ ਚੰਗੀ ਆ ਦੋਸਤੋ। ਹਵਾਨਾ ਦੋਸਤੋ ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ, ਵੇਖ ਸਕਦੇ ਆ ਦੋਸਤੋ। ਬਾਕੀ ਸੀਲ ਠੰਡੀ ਦੋਸਤੋ ਇਹ ਵੀ ਬਹੁਤ ਆ, ਬਾਈ ਹੱਥ ਮਾਰ ਰਿਹਾ ਸੀਗਾ ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਵਾ ਦਿੰਨੇ ਆ।
ਫੇਰ ਹੱਥ ਜਾ ਕੇ ਤਾਂ
ਤੋੜ ਕੇ ਦੋਸਤੋ ਤੁਹਾਨੂੰ ਇਹ ਵਿਖਾ ਦੇਣੀ ਹੈ, ਵੇਖ ਸਕਦੇ ਆ। ਸੋਹਣਾ ਹਵਾਨਾ ਦੋਸਤੋ, ਸੋਹਣਾ ਥਣ ਲੱਗਿਆ ਹੋਇਆ, ਪਹਿਲਾ ਸੂਆ ਸੂੰਦੀ ਹੈ ਦੋਸਤੋ, ਮੂੰਹੋਂ ਦੋ ਦੰਦ ਆ। ਲੈ ਬਈ ਤੋਰ ਲਈ, ਦੇਖ ਸਕਦੇ ਆ ਦੋਸਤੋ, ਕੋਈ ਟੁੱਟਵਾਂ ਹਵਾਨਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ, ਸੋਹਣਾ ਹਵਾਨਾ ਦੋਸਤੋ। ਬਾਕੀ 15 ਦਿਨ ਬਾਈਆਂ ਦਾ ਇਹਨੇ ਲੈ ਜਾਣੇ ਆ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਆਪਦੀ ਤਸੱਲੀ ਇੱਥੇ ਆ ਕੇ ਕਰ ਲਿਓ ਜੀ।
ਨੰਬਰ ਦੋਸਤੋ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਸੀ। ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ। ਇਹਦਾ ਕੀ ਰੇਟ ਕਰਾਂਗੇ ਬਾਈ?
ਮੁੱਲ 70,000 ਰੁਪਇਆ, ਮਾਣ ਤਾਨ ਕਰ ਦਿਆਂਗੇ।
ਲਓ ਵੀ ਸੱਜਣੋ, ਇਹਦਾ ਮੁੱਲ 70,000 ਰੁਪਿਆ, ਮਾਣ ਤਾਨ ਦੋਸਤੋ ਤੁਹਾਡਾ ਦੋਵਾਂ ਗਾਵਾਂ ਦੇ ਵਿੱਚ ਹੋ ਜਾਣਾ।
ਜ਼ਰੂਰ ਕਰਾਂਗੇ ਆਏ ਬੰਦੇ ਦਾ।
ਕਿਵੇਂ?
ਮਾਣ ਤਾਨ ਪੂਰਾ ਕਰਾਂਗੇ ਆਏ ਬੰਦੇ ਦਾ।
ਲਓ ਵੀ ਸੱਜਣੋ, ਬਾਈਆਂ ਦਾ ਮਾਣ ਤਾਨ ਇੱਥੇ ਜਿਹੜਾ ਵੀਰ ਆਊਗਾ ਪੂਰਾ ਕਰਾਂਗੇ। ਜਿਸ ਕਿਸੇ ਵੀਰ ਦੇ ਦੋਸਤੋ ਦੋਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ, ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।